ਸਤਿ ਸ਼੍ਰੀ ਅਕਾਲ ਜੀ। ਆਪਾਂ ਜਿਹੜਾ ਹੈਗਾ ਇਸ ਟਾਈਮ ਗੁਰਦੁਆਰਾ ਨਾਭਾ ਸਾਹਿਬ ਦੇ ਬਾਹਰ ਹੈ ਬੈਠੇ ਹੋਏ ਆ। ਇੱਥੇ ਜਿੱਦਾਂ ਦੇਖ ਸਕਦੇ ਕਿ ਸ- ਜਿੱਦਾਂ ਸਰਦਈ ਦੀ ਰੇਹੜੀ ਅ, ਨਿਹੰਗ ਸਿੰਘਾਂ ਵੱਲੋਂ ਲਾਇਆ ਗਿਆ, ਸਰਦਈ ਦਾ ਜਿਹੜਾ ਲੰਗਰ ਲਾਇਆ ਗਿਆ ਹੈਗਾ ਔਰ ਬਹੁਤ ਵਧੀਆ ਜਿਹੜੀ ਇੱਕ ਉਪਰਾਲਾ ਆਪਣੇ ਜ਼ੀਰਕਪੁਰ ਵਾਸਤੇ, ਜਿੱਥੇ ਅੱਜ ਕੱਲ੍ਹ ਬੱਚੇ ਗੈਸ ਵਾਲੇ ਸੋਡੇ ਪੀ ਰਹੇ ਹੈਗੇ ਆ, ਕੈਮੀਕਲ ਨਾਲ ਭਰੇ ਹੋਏ ਜਿਹੜੇ ਕੋਲਡ ਡਰਿੰਕ ਪੀ ਰਹੇ ਹੈਗੇ ਆ। ਜੇ ਆਪਾਂ ਵੇਰਕਾ ਦੀ ਗੱਲ ਕਰ ਲਈ ਜਾਂ ਹੋਰ ਮਿਲਕ ਜਿਹੜੇ ਹੈਗੇ ਪ੍ਰੋਡਕਟ, ਉਹਨਾਂ 'ਚ ਵੀ ਕਾਫੀ ਮਿਲਾਵਟ ਆ ਰਹੀ ਹੈ। ਉਸ ਨਾਲੋਂ ਇਹ ਜਿਹੜੀ ਸ਼ਰਦਈ ਦਾ ਹੈਗਾ ਇੱਕ ਬਹੁਤ ਵਧੀਆ ਉਪਰਾਲਾ ਹੈਗਾ। ਅ, ਜਿੱਦਾਂ ਕਿ ਇੱਕ ਸਿੱਖ ਧਰਮ ਦੇ ਵਿੱਚ ਸ਼ਰਦਈ ਦੀ ਬਹੁਤ ਮਾਨਤਾ ਹੈਗੀ ਔਰ ਬਹੁਤ ਹੀ ਜਿਹੜੇ ਅ, ਆਪਾਂ ਕਹਿ ਸਕਦੇ ਬਾਡੀ ਨੂੰ ਫਿਟ ਰੱਖਣ ਵਾਸਤੇ ਜਿਹੜਾ ਦੱਸਿਆ ਕਿ ਗੁਰੂ ਮਹਾਰਾਜ ਸਾਹਿਬ ਨੇ ਦੱਸਿਆ ਕਿ ਬਾਡੀ ਨੂੰ ਫਿਟ ਰੱਖਦੀ ਹੈਗੀ ਔਰ ਬਹੁਤ ਵਧੀਆ ਚੀਜ਼ ਹੈਗੀ। ਇਹਦਾ ਬਾਡੀ ਨੂੰ ਇੱਕ ਪਰਸੈਂਟ ਨੁਕਸਾਨ, ਇੱਕ ਸਿੰਗਲ ਪਰਸੈਂਟ ਨੁਕਸਾਨ ਨਹੀਂ ਹੈਗਾ ਔਰ ਫਾਇਦੇ ਇਹਦੇ ਬਹੁਤ ਜ਼ਿਆਦਾ ਹੈਗੇ। ਇਸ ਕਰਕੇ ਸਾਰਿਆਂ ਨੂੰ ਅਪੀਲ ਆ ਕਿ ਤੁਸੀਂ ਇੱਥੇ ਗੁਰਦੁਆਰਾ ਨਾਭਾ ਸਾਹਿਬ ਆਓ ਔਰ ਰੋਜ਼ ਦੀ ਇੱਕ ਗਲਾਸ ਸ਼ਰਦਈ ਜ਼ਰੂਰ ਪੀਓ ਔਰ ਆਪਣੇ ਜਿਹੜੀ ਬਾਡੀ ਦੇ ਵਿੱਚ ਜਿਹੜਾ ਫਰਕ ਹੈਗਾ, ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਫਰਕ ਦਿਖਣਾ ਸ਼ੁਰੂ ਹੋ ਜਾਏਗਾ ਕਿ ਇਸ ਜਿਹੜੀ ਸ਼ਰਦਈ ਜਿਹੜੀ ਆਪਾਂ ਪੀਣੇ, ਜਿਹਦੇ 'ਚ ਬਦਾਮ, ਕਾਜੂ ਔਰ ਕਾਲੀ ਮਿਰਚ ਜਿਹੜੀ ਸੌਂਫ ਹੈਗੀ ਆ ਔਰ ਅ, ਜਿਹੜੀ ਆਪਾਂ ਗੱਲ ਕਰੀਏ ਕਿ ਖਸਖਾਸ ਜਿਹੜੀ ਖਸਖਾਸ ਜਿਹੜੀ ਹੈਗੀ ਬਹੁਤ ਵਧੀਆ ਅ, ਐਟਮਾਂ ਦਾ ਮਿਕਸ ਕਰਕੇ ਜਿਹੜੀ ਹੈਗੀ ਖਸਖਾਸ ਜਿਹੜੀ ਬਹੁਤ ਅੱਛੀ ਹੁੰਦੀ ਬਾਡੀ ਵਾਸਤੇ। ਕਾਲੀ ਮਿਰਚ ਦਾ ਜਿਹੜਾ ਹੈਗਾ ਬਹੁਤ ਫਾਇਦਾ ਹੁੰਦਾ। ਇਸ ਕਰਕੇ ਤੁਸੀਂ ਸਾਰੇ ਜਾਣੇ ਇੱਥੇ ਪਹੁੰਚੋ ਔਰ ਇਹ ਸ਼ਰਦਈ ਦਾ ਜਿਹੜਾ ਅ, ਲੱਗਾ ਹੈਗਾ ਇਹਦਾ ਤੁਸੀਂ ਫਾਇਦਾ ਲਓ ਔਰ ਰੋਜ਼ ਇੱਕ ਗਲਾਸ ਸ਼ਰਦਈ ਗਰਮੀਆਂ ਗਰਮੀਆਂ 'ਚ ਜ਼ਰੂਰ ਪੀਓ।
ਕੀ?